ਕੌਣ ਕਦੋਂ ਕਿਸ ਦਾ ਤੇ ਕਿੰਨਾ ਆਪਣਾ ਹੈ, ਇਹ ਤਾਂ ਸਿਰਫ ਸਮਾਂ ਹੀ ਦੱਸਦਾ ਹੈ। ਅਕਸਰ ਉਹੀ ਦੀਵੇ ਹੱਥਾਂ ਨੂੰ ਜਲਾ ਦਿੰਦੇ ਨੇ ਜਿਨ੍ਹਾਂ ਨੂੰ ਅਸੀਂ ਹਵਾ ਤੋਂ ਬਚਾ ਰਹੇ ਹੁੰਦੇ ਹਾਂ। ਜਿਸ ਨੂੰ ਅਸੀਂ ਪ੍ਰੇਮ ਕਰਦੇ ਹਾਂ, ਦਰਦ ਵੀ ਅਕਸਰ ਸਾਨੂੰ ਉਹਨਾਂ ਤੋਂ ਹੀ ਮਿਲਦਾ ਹੈ। ਆਖਰ ਲੋਕ ਐਦਾਂ ਦੇ ਕਿਉਂ ਹੁੰਦੇ ਨੇ? ਜਦੋਂ ਉਹਨਾਂ ਨੇ ਆਪਣੇ ਮਤਲਬ ਦੀ ਗੱਲ ਕਰਨੀ ਹੋਵੇ ਤਾਂ ਕਿੰਨੇ ਸਲੀਕੇ ਨਾਲ ਗੱਲ ਕਰਦੇ ਨੇ ਤੇ ਜਦੋਂ ਮਤਲਬ ਨਹੀਂ ਹੁੰਦਾ ਤਾਂ ਅੰਦਾਜ਼ ਹੀ ਬਦਲ ਲੈਂਦੇ ਨੇ। ਇਨਸਾਨ ਚਾਹੇ ਆਪਣੇ ਆਪ ਨੂੰ ਕਿੰਨਾ ਵੀ ਵਿਅਸਤ ਕਰ ਲਵੇ, ਪਰ ਜਿਸ ਨੂੰ ਉਸਨੇ ਪਿਆਰ ਕੀਤਾ ਹੈ, ਉਸ ਦੀਆਂ ਯਾਦਾਂ ਤੋਂ ਉਹ ਕਦੇ ਨਹੀਂ ਬਚ ਸਕਦਾ। ਹਾਲਾਤ ਸੁਭਾਅ ਬਦਲ ਦਿੰਦੇ ਨੇ। ਇਨਸਾਨ ਤਾਂ ਕੱਲ੍ਹ ਵੀ ਉਹੀ ਸੀ ਤੇ ਅੱਜ ਵੀ ਉਹੀ ਹੈ। ਕਿਸੇ ਨਾਲ ਇੰਨਾ ਪਿਆਰ ਕਿਉਂ ਕੀਤਾ? ਕਿਤੇ ਕਿਤੇ ਇਹ ਸੋਚ ਕੇ ਸਾਨੂੰ ਖੁਦ ਨਾਲ ਹੀ ਨਫ਼ਰਤ ਹੋ ਜਾਂਦੀ ਹੈ। ਸਮਾਂ ਖਰਾਬ ਸੀ, ਇਸ ਤੇ ਸਵਾਲ ਹੀ ਕਿਉਂ ਕਰਨਾ? ਆਪਣੇ ਹੀ ਗੈਰ ਸੀ, ਇਸ ਤੇ ਮਲਾਲ ਕਿਉਂ ਕਰਨਾ? ਹਾਲਾਤ, ਕਿਸਮਤ, ਇਨਸਾਨ ਤੇ ਜ਼ਿੰਦਗੀ ਸਮੇਂ ਦੇ ਨਾਲ ਨਾਲ ਸਭ ਬਦਲ ਜਾਂਦੇ ਨੇ। ਸ਼ਬਦਾਂ ਦੀ ਕਿੰਨੀ ਵੀ ਸਮਝਦਾਰੀ ਨਾਲ ਵਰਤੋਂ ਕਰ ਲਵੋ, ਫਿਰ ਵੀ ਸੁਣਨ ਵਾਲਾ ਆਪਣੀ ਕਾਬਲੀਅਤ ਅਤੇ ਆਪਣੀ ਸੋਚ ਦੇ ਮੁਤਾਬਕ ਉਸ ਦਾ ਮਤਲਬ ਕੱਢੇਗਾ। ਧੋਖੇਬਾਜ਼ ਲੋਕ ਧੋਖਾ ਦੇ ਕੇ ਬਾਅਦ ਵਿੱਚ ਆਪਣੀਆਂ ਮਜਬੂਰੀਆਂ ਗਿਣਾ ਦਿੰਦੇ ਨੇ। ਜਦੋਂ ਜ਼ਿੰਦਗੀ ਤੁਹਾਨੂੰ ਦੁਬਾਰਾ ਮੌਕਾ ਦਿੰਦੀ ਹੈ ਤਾਂ ਪੁਰਾਣੀਆਂ ਗਲਤੀਆਂ ਨੂੰ ਦੁਬਾਰਾ ਕਰਨਾ ਤੁਹਾਡੀ ਵੱਡੀ ਬੇਵਕੂਫੀ ਹੁੰਦੀ ਹੈ। ਜਦੋਂ ਇਨਸਾਨ ਦਾ ਸਮਾਂ ਬਦਲਦਾ ਹੈ ਤਾਂ ਗੈਰਾਂ ਤੋਂ ਜ਼ਿਆਦਾ ਆਪਣੇ ਸੜਦੇ ਨੇ। ਜੇਕਰ ਤੁਹਾਡੀ ਨੀਅਤ ਸਹੀ ਹੈ ਤਾਂ ਤੁਹਾਨੂੰ ਗਲਤ ਰਾਸਤੇ ਵੀ ਸਹੀ ਮੰਜ਼ਿਲ ਤੱਕ ਲੈ ਜਾਂਦੇ ਨੇ। ਮਤਲਬ ਨਾਲ ਮਿਲਣ ਵਾਲੇ ਲੋਕ ਕਿਸੇ ਨਾਲ ਮਿਲਣ ਦਾ ਮਤਲਬ ਕਦੇ ਨਹੀਂ ਸਮਝ ਸਕਦੇ। ਉਹੀ ਰਿਸ਼ਤਾ ਜ਼ਿਆਦਾ ਸਫਲ ਰਹਿੰਦਾ ਹੈ ਜਿੱਥੇ ਪੈਸਿਆਂ ਦਾ ਲੈਣ ਦੇਣ ਘੱਟ ਅਤੇ ਪਿਆਰ ਦਾ ਲੈਣ ਦੇਣ ਜ਼ਿਆਦਾ ਰਹੇ। ਜ਼ਿੰਦਗੀ ਵਿੱਚ ਜਦੋਂ ਬੁਰੇ ਹਾਲਾਤ ਘੇਰ ਲੈਂਦੇ ਨੇ ਤਾਂ ਤੁਹਾਡੇ ਆਪਣੇ ਵੀ ਤੁਹਾਡੇ ਤੋਂ ਨਜ਼ਰਾਂ ਫੇਰ ਲੈਂਦੇ ਨੇ। ਗਲਤੀਆਂ ਜੀਵਨ ਦਾ ਹਿੱਸਾ ਹੁੰਦੀਆਂ ਨੇ, ਪਰ ਇਸ ਨੂੰ ਸਵੀਕਾਰ ਕਰਨ ਦੀ ਹਿੰਮਤ ਬਹੁਤ ਥੋੜ੍ਹੇ ਲੋਕਾਂ ਵਿੱਚ ਹੁੰਦੀ ਹੈ। ਜਿਸ ਦਿਨ ਅਸੀਂ ਖੁਦ ਨੂੰ ਪਹਿਚਾਣ ਲੈਂਦੇ ਹਾਂ, ਸਮਝ ਲੈਂਦੇ ਹਾਂ, ਤਾਂ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਹੋਰ ਕੋਈ ਸਾਡੇ ਬਾਰੇ ਕੀ ਸੋਚਦਾ ਹੈ। ਤੁਹਾਡੀ ਪਹਿਚਾਣ ਵੱਡੇ ਲੋਕਾਂ ਨਾਲ ਨਹੀਂ, ਬਲਕਿ ਤੁਹਾਡਾ ਸਾਥ ਦੇਣ ਵਾਲੇ ਲੋਕਾਂ ਨਾਲ ਹੋਣੀ ਚਾਹੀਦੀ ਹੈ। ਤੁਹਾਨੂੰ ਜਦੋਂ ਕਿਸੇ ਦੇ ਨਾਲ ਫਾਸਲਾ ਜ਼ਿਆਦਾ ਮਹਿਸੂਸ ਹੋਣ ਲੱਗੇ ਤਾਂ ਤੁਹਾਨੂੰ ਫਾਸਲਾ ਬਣਾ ਲੈਣਾ ਚਾਹੀਦਾ ਹੈ। ਜੋ ਇਨਸਾਨ ਆਪਣੇ ਮਨ ਦੀਆਂ ਤਕਲੀਫਾਂ ਨੂੰ, ਆਪਣੇ ਦਰਦ ਨੂੰ ਦੱਸ ਨਹੀਂ ਪਾਉਂਦਾ, ਉਸ ਇਨਸਾਨ ਨੂੰ ਹੀ ਸਭ ਤੋਂ ਜ਼ਿਆਦਾ ਗੁੱਸਾ ਆਉਂਦਾ ਹੈ। ਪੱਥਰ ਭਾਵੇਂ ਆਖਰੀ ਚੋਟ ਨਾਲ ਟੁੱਟਦਾ ਹੈ, ਪਰ ਯਾਦ ਰੱਖਿਓ ਕਿ ਪਹਿਲੀ ਚੋਟ ਕਦੇ ਵੀ ਵਿਅਰਥ ਨਹੀਂ ਜਾਂਦੀ। ਸਹੀ ਫੈਸਲਾ ਵੀ ਗਲਤ ਹੋ ਜਾਂਦਾ ਹੈ ਜੇਕਰ ਉਹ ਦੇਰ ਨਾਲ ਲਿਆ ਗਿਆ ਹੋਵੇ।
ਤੁਸੀਂ ਆਪਣੀਆਂ ਖੁਸ਼ੀਆਂ ਚਾਹੇ ਕਿਸੇ ਦੇ ਨਾਲ ਵੀ ਵੰਡ ਲਵੋ, ਪਰ ਆਪਣੇ ਗਮ, ਆਪਣੇ ਦਰਦ, ਆਪਣਾ ਦੁੱਖ ਸਿਰਫ ਭਰੋਸੇਮੰਦ ਦੇ ਨਾਲ ਹੀ ਵੰਡਣਾ ਚਾਹੀਦਾ ਹੈ। ਚੰਗੇ ਇਨਸਾਨ ਨੂੰ ਸਮਝਣ ਦੇ ਲਈ ਚੰਗਾ ਹਿਰਦਾ ਹੋਣਾ ਚਾਹੀਦਾ ਹੈ, ਨਾ ਕਿ ਚੰਗਾ ਦਿਮਾਗ, ਕਿਉਂਕਿ ਦਿਮਾਗ ਹਮੇਸ਼ਾ ਤਰਕ ਕਰੇਗਾ ਅਤੇ ਹਿਰਦਾ ਹਮੇਸ਼ਾ ਪ੍ਰੇਮ ਨੂੰ ਦੇਖੇਗਾ। ਕਦਰ ਕਰਿਆ ਕਰੋ ਉਹਨਾਂ ਦੀ ਜੋ ਤੁਹਾਡੇ ਬੁਰੇ ਰਵੱਈਏ ਦੇ ਬਾਅਦ ਵੀ ਤੁਹਾਡੇ ਨਾਲ ਸਲੀਕੇ ਨਾਲ ਪੇਸ਼ ਆਉਂਦੇ ਨੇ। ਯਾਦ ਰੱਖਣਾ ਇੱਕ ਗੱਲ ਕਿ ਤੁਹਾਡੀਆਂ ਭਾਵਨਾਵਾਂ ਤੋਂ ਜ਼ਿਆਦਾ ਮਜ਼ਬੂਤ ਤੁਹਾਡਾ ਆਤਮ ਸਨਮਾਨ ਹੋਣਾ ਚਾਹੀਦਾ ਹੈ। ਚਿੰਤਾ ਕਿਉਂ ਕਰਦੇ ਹੋ ਜੇਕਰ ਲੋਕ ਤੁਹਾਨੂੰ ਨਹੀਂ ਸਮਝਦੇ? ਅਸਲ ਵਿੱਚ ਤਾਂ ਚਿੰਤਾ ਤੁਹਾਨੂੰ ਉਸ ਸਮੇਂ ਕਰਨੀ ਚਾਹੀਦੀ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਨਹੀਂ ਸਮਝ ਪਾਉਂਦੇ। ਕੁਝ ਇਸ ਤਰ੍ਹਾਂ ਹੋ ਰਿਹਾ ਰਿਸ਼ਤਿਆਂ ਦਾ ਕਾਰੋਬਾਰ, ਜਿਸ ਨਾਲ ਜਿੰਨਾ ਮਤਲਬ ਉਸ ਨਾਲ ਓਨਾ ਹੀ ਪਿਆਰ। ਚੰਗਾ ਦੋਸਤ ਉਹ ਨਹੀਂ ਹੁੰਦਾ ਜੋ ਤੁਹਾਡੇ ਲਈ ਮਰਨ ਵਾਸਤੇ ਤਿਆਰ ਹੋਵੇ, ਸਗੋਂ ਉਹ ਹੁੰਦਾ ਹੈ ਜਿਹੜਾ ਤੁਹਾਨੂੰ ਵੀ ਮਰਨ ਤੋਂ ਬਚਾ ਲਵੇ। ਡਿੱਗੇ ਹੋਏ ਦਰਖਤ ਦੀ ਛਾਂ ਕਦੇ ਨਹੀਂ ਮਾਣੀ ਜਾ ਸਕਦੀ। ਸੰਸਾਰ ਦੇ ਵਿੱਚ ਦੋ ਪ੍ਰਕਾਰ ਦੇ ਲੋਕ ਹੁੰਦੇ ਹਨ, ਇੱਕ ਉਹ ਜਿਨ੍ਹਾਂ ਨੂੰ ਮਰਨਾ ਨਹੀਂ ਆਉਂਦਾ ਤੇ ਦੂਜੇ ਉਹ ਜਿਨ੍ਹਾਂ ਨੂੰ ਜਿਉਣਾ ਨਹੀਂ ਆਉਂਦਾ। ਜਿਹੜੀ ਚੀਜ਼ ਦੂਜਿਆਂ ਦੀ ਕਮਾਈ ਨਾਲ ਖਰੀਦੀ ਜਾਂਦੀ ਹੈ, ਉਸ ਦੀ ਸਹੀ ਵਰਤੋਂ ਨਹੀਂ ਕੀਤੀ ਜਾਂਦੀ। ਚਾਨਣ ਹੋਣ ਨਾਲ ਵੀ ਤਾਂ ਹੀ ਦਿਸੇਗਾ ਜੇ ਅੱਖਾਂ ਵੀ ਖੁੱਲ੍ਹੀਆਂ ਹੋਣ ਅਤੇ ਅੱਖਾਂ ਵਿੱਚ ਜੋਤ ਅਤੇ ਜਿਗਿਆਸਾ ਵੀ ਹੋਵੇ। ਲਾਊਡ ਸਪੀਕਰ ਨਾਲ ਕੇਵਲ ਆਵਾਜ਼ ਹੀ ਉੱਚੀ ਹੁੰਦੀ ਹੈ, ਵਿਚਾਰਾਂ ਦੀ ਪੱਧਰ ਕਦੇ ਨਹੀਂ ਬਦਲਦੀ।